ਅੱਜ ਆਪਾਂ ਆਏ ਆ ਗੋਬਿੰਦ ਰਾਏ ਇੰਜ ਵਰਕਸ ਤਲਵੰਡੀ ਭਾਈ। ਇੱਥੋਂ ਬੰਪਰ ਲੈਣ ਆਏ ਸੀ ਤੇ ਸਮਾਨ ਸਾਰਾ ਹੀ ਬਣਾਉਂਦੇ ਆ ਇੱਥੇ, ਛਤਰੀਆਂ ਛੁਤਰੀਆਂ, ਬੰਪਰ, ਵੇਟ, ਰੇਟ ਵੀ ਜਾਇਜ਼ ਲਾਉਂਦੇ ਆ। ਜਿਹੜਾ ਮਰਜ਼ੀ ਸਮਾਨ ਲੈ ਜਾਓ, ਹੁੱਕਾਂ ਹੱਕਾਂ ਟਰੈਕਟਰਾਂ ਦੀਆਂ, ਸਾਰੇ ਵੇਟ ਮਿਲਦੇ ਆ। ਆ ਸਾਰੇ ਟਰੈਕਟਰਾਂ ਦੇ ਬੰਪਰ ਪਏ, ਪ੍ਰੀਤ ਹੋ ਗਿਆ, ਹੌਲੈਂਡ ਹੋ ਗਿਆ, ਮਹਿੰਦਰਾ, ਸਵਰਾਜ, ਸੋਨਾਲੀਕਾ, ਟੋਟਲ ਸਮਾਨ। ਇਹ ਚੋਟੀਆਂ ਰੋਡ ਤੇ ਇੱਥੇ ਫੈਕਟਰੀ ਇਹਨਾਂ ਦੀ ਵੱਡੀ, ਇੱਥੇ ਹੀ ਬਣਦਾ ਸਾਰਾ ਸਮਾਨ। ਤਲਵੰਡੀ ਭਾਈ ਚੋਟੀਆਂ ਰੋਡ ਆ ਇਹ, ਆ ਪੌਲਾ ਨੇੜੇ ਇੱਥੇ ਅੰਮ੍ਰਿਤਸਰ ਰੋਡ ਵਾਲਾ। ਸਾਰੇ ਟਰੈਕਟਰਾਂ ਦੇ ਹੀ ਆ।
ਰੈਡੀ ਪਿਆ ਆ, ਸਾਰੇ ਟਰੈਕਟਰ ਰੈਡੀ ਪਿਆ ਆ।
ਠੀਕ ਹੈ ਬਾਈ।
ਅੱਗੇ ਚੈੱਕ ਕਰਾ ਦਿਓ ਜੀ। ਵੇਟ ਵੀ ਹਰੇਕ ਤਰ੍ਹਾਂ ਦਾ।
ਇਕੱਲੇ ਇਕੱਲੇ ਦਿਖਾ ਦਿਓ ਬਾਈ।
ਹਾਂ, ਜਿਵੇਂ ਵੇਟ ਪਏ ਨੇ, ਇਹ ਹਾਲੈਂਡ ਦੇ ਵੇਟ ਪਏ ਆ, ਇਹ ਜੌਨ ਡੀਅਰ ਦੇ ਪਏ ਆ।
ਹਾਂਜੀ।
ਹਾਲੈਂਡ 30 ਕਿਲੋ ਅੱਜ ਕੱਲ੍ਹ ਬਹੁਤ ਚੱਲਦਾ ਪਿਆ ਆ।
ਠੀਕ ਹੈ ਜੀ।
ਜੌਨ ਡੀਅਰ 45 ਕਿਲੋ ਵੀ ਪਿਆ, ਹਾਲੈਂਡ 50 ਕਿਲੋ ਵੀ ਪਿਆ, ਹਾਲੈਂਡ 55 ਕਿਲੋ ਵੀ ਪਿਆ ਆ।
ਹਾਂਜੀ। ਹਾਂਜੀ।
ਸਵਰਾਜ 45 ਕਿਲੋ, ਅਰਜਨ 45 ਕਿਲੋ, ਯੂਵੋ 45 ਕਿਲੋ ਵੀ ਪਿਆ ਆ।
ਹਾਂਜੀ। ਹਾਂਜੀ।
ਆਹ ਜੌਨ ਡੀਅਰ ਦੇ ਟੈਗ ਪਏ ਸਾਰੇ।
ਠੀਕ ਹੈ ਜੀ।
ਚੁੱਲ੍ਹੇ ਉਹ ਲੋਹੇ ਦੇ ਬਣੇ ਹੋਏ ਆ ਖਾਸ, ਇਹ ਮਿਕਸਅਪ ਨਹੀਂ ਗੇ।
ਹਾਂਜੀ।
ਉਹ ਜਿਹੜੇ ਹੈਗੇ ਕਾਸਟਿੰਗ ਆ, ਇਹ ਟੈਗ ਆ।
ਤੇ ਵੇਟ ਵੂਟ ਬਾਈ ਇਹਨਾਂ ਦਾ ਕਿੰਨਾ ਕਾ?
ਵੇਟ ਇਹ 80 ਕਿਲੋ ਦੇ ਟੈਗ ਆ, ਪਲੇਟ 30 ਕਿਲੋ ਵੀ ਪਈ ਆ, 40 ਕਿਲੋ ਵੀ ਪਈ ਆ, ਦੋਨੇ ਮਿਲ ਜਾਣਗੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਗੇ ਬੰਪਰ ਆ ਗਏ ਸਾਰੇ ਇਹ?
ਅੱਗੇ ਬੰਪਰ ਆ ਗਏ ਵੀਰੇ, ਆਹ ਟਰੈਕਟਰ ਹਿਸਾਬ ਨਾਲ ਬੰਪਰ ਪਏ ਆ।
ਅੱਛਾ, ਉਹ ਟਰੈਕਟਰਾਂ ਦੇ ਉੱਤੇ ਨਾਂ ਲਿਖੇ ਆ ਨਾ।
ਹਾਂ, ਇਹ ਉਹ ਪ੍ਰੀਤ ਦਾ ਪਿਆ, ਸਵਰਾਜ ਦੇ ਪਏ ਆ, ਯੂਵੋ 36 ਦੀ, ਮਹਿੰਦਰਾ ਯੂਵੋ, ਮਤਲਬ ਹਰੇਕ ਤਰ੍ਹਾਂ ਦਾ ਟਰੈਕਟਰ ਦਾ ਬੰਪਰ ਪਿਆ ਆ।
ਇਹ ਪ੍ਰੀਤ ਦਾ, ਇਹਨਾਂ ਦਾ ਵੇਟ, ਇਹਨਾਂ ਦਾ ਵੇਟ ਬਈ ਅਲੱਗ ਅਲੱਗ ਆ ਕਿ ਬਈ?
ਬਾਕੀ ਛਤਰੀ ਪਈ ਆਪਣੇ ਕੋਲ ਹਰੇਕ ਤਰ੍ਹਾਂ ਦੀ, ਹਾਲੈਂਡ ਮਾਡਲ ਦੀ, ਸੁਪਰ ਦੀ।
ਹੂੰ। ਹਾਂਜੀ।
ਆਹ ਹੁੱਕਾ ਵਿਖਾ ਦੇ, ਹੁੱਕਾ ਵੀ ਪਈ ਆਪਣੇ ਕੋਲੇ।
ਆਹੋ।
ਇਹ ਡਿਲੀਵਰ ਹੋਣੀ ਸਾਰੀ ਬਾਹਰ, ਤੇ ਗੁਜਰਾਤ ਦੀ ਆ ਸਾਰੀ ਇਹ।
ਠੀਕ ਹੈ ਬਾਈ। ਠੀਕ ਹੈ ਜੀ।
ਇਹ ਤੱਕ ਪੈਪ ਸਾਰਾ ਪਿਆ ਆ।
ਠੀਕ ਹੈ ਜੀ।
ਆਮ ਬਾਜ਼ਾਰ 'ਚ ਕੀ ਆ, ਕਹਿੰਦੇ 3000 ਦਾ ਪੈਪ ਆ, 4000 ਦਾ ਪੈਪ ਆ।
ਹਾਂਜੀ।
ਉਹ 'ਚ ਫਰਕ ਹੌਲੇ ਭਾਰੇ ਦਾ ਹੁੰਦਾ ਆ।
ਹਾਂਜੀ।
ਹੁੱਕਾ ਵਾਧੂ ਪਈਆਂ ਮਹਿੰਦਰੇ ਦੀ, ਫਾਰਮ ਦੀ, ਯੂਵੋ ਦੀ, ਅਰਜਨ ਨੋਵੋ ਦੀ, ਹਾਲੈਂਡ ਦੀ, ਮੈਸੀ ਦੀ, ਜੌਨ ਡੀਅਰ ਦੀ ਮਗਰ ਪਈ ਆ।
ਠੀਕ ਹੈ ਜੀ। ਤੇ ਟੂ ਵੀਲ ਟਰੈਕਟਰਾਂ ਦੇ ਮੂਹਰਲੇ ਮਗਰਾੜ ਵੀ ਬਣਾਉਣੇ ਆ?